ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕਾਂ ਦੀ ਜਿਹੜੀ ਲੜੀਵਾਰ ਵਿਚਾਰ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਅੱਗੇ ਆਪਾਂ ਪੰਜ ਸ਼ਲੋਕਾਂ ਦੀ ਵਿਚਾਰ ਕਰਦੇ ਹਾਂ। ਅੱਜ ਇਕਵੰਜਾ ਤੋਂ ਲਾ ਕੇ ਸਤਵੰਜਾ ਸ਼ਲੋਕ ਤੱਕ ਸੱਤ ਸ਼ਲੋਕਾਂ ਦੀ ਜਿਹੜੀ ਵਿਚਾਰ ਹੈ ਉਹ ਕਰਾਂਗੇ, ਕਿਉਂਕਿ ਸਤਵੰਜਾ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਨੇ। ਫਿਰ ਕੱਲ ਤੋਂ ਵੇਖਾਂਗੇ ਕਿ ਬਾਬਾ ਫਰੀਦ ਸਾਹਿਬ ਜੀਆਂ ਦੇ ਉਹਨਾਂ ਦੇ ਸ਼ਲੋਕਾਂ ਦੀ ਵਿਚਾਰ ਕੱਲ ਤੋਂ ਫਿਰ ਸ਼ੁਰੂ ਕਰਾਂਗੇ। ਆਓ ਦੇਖਦੇ ਹਾਂ ਅੱਜ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਆ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਕਹਿੰਦੇ ਉਸ ਚੀਜ਼ ਦੀ ਚਿੰਤਾ ਕਰੋ ਜਿਹੜੀ ਅਣਹੋਣੀ ਹੁੰਦੀ ਹੈ। ਅਣਹੋਣੀ ਤੇ ਕਹਿੰਦੇ ਇੱਥੇ ਸੰਸਾਰ 'ਚ ਕੋਈ ਵੀ ਨਹੀਂ ਹੈ, ਤੁਸੀਂ ਕਾਹਦੀ ਚਿੰਤਾ ਕਰਦੇ ਹੋ? ਜਿਹਦੇ ਨਾਲ ਜਨਮ ਲਿਖਿਆ ਗਿਆ ਉਹਦੇ ਨਾਲ ਮੌਤ ਤੇ ਕਹਿੰਦੇ ਲਿਖੀ ਗਈ ਹੈ, ਉਹਨੂੰ ਅਣਹੋਣੀ ਕਿਉਂ ਕਹਿੰਦੇ ਹੋ? ਕਹਿੰਦੇ ਚਿੰਤਾ ਤਾ ਕੀ ਕੀਜੀਐ। ਕਹਿੰਦੇ ਆਹ ਚਿੰਤਾ ਕਰੋ ਕਿ ਅਸੀਂ ਜੰਮੇ ਸੌ ਸਾਲ ਦੇ ਹੋ ਕੇ ਮਰ ਗਏ, ਆਹ ਦਿਮਾਗ ਨੂੰ ਵਰਤਿਆ ਹੀ ਨਹੀਂ, ਗੁਰੂ ਸਾਹਿਬ ਨਾਲ ਜੁੜੇ ਹੀ ਨਹੀਂ ਕਦੇ, ਇਹਦੀ ਚਿੰਤਾ ਕਰੋ। ਕਹਿੰਦੇ ਜੰਮਣਾ ਮਰਨਾ ਇਹ ਤੇ ਇੱਕ ਸੰਸਾਰ ਦੀ ਕਾਰ ਹੈ। ਕਹਿੰਦੇ ਇੱਕ ਜੰਮ ਰਿਹਾ, ਇੱਕ ਮਰ ਰਿਹਾ, ਇੱਕ ਜੰਮ ਰਿਹਾ, ਇੱਕ ਮਰ ਰਿਹਾ। ਪਰ ਗੁਰੂ ਸਾਹਿਬ ਕਹਿੰਦੇ ਆਹ ਚਿੰਤਾ ਕਰੋ ਕਿ ਮੇਰੀ ਇੰਨੀ ਉਮਰ ਲੰਘ ਗਈ, ਮੈਂ ਅਜੇ ਤੱਕ ਗੁਰੂ ਨਾਲ ਜੁੜਿਆ ਹੀ ਨਹੀਂ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਸ ਪੰਕਤੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਪਸ਼ਟ ਕਰਤਾ ਕਿ ਇਹ ਇੱਕ ਰਸਤਾ ਹੈ, ਇਹੋ ਮਾਰਗ ਸੰਸਾਰ ਕੋ। ਕਹਿੰਦੇ ਇੱਕ ਸੰਸਾਰ ਦਾ ਰਸਤਾ ਹੈ ਜਿਹਦੇ ਤੇ ਅੱਜ ਇੱਕ ਜਾ ਰਿਹਾ, ਕੱਲ ਨੂੰ ਇੱਕ ਜਾ ਰਿਹਾ, ਪਰਸੋਂ ਨੂੰ ਇੱਕ ਜਾ ਰਿਹਾ, ਜਾ ਰਹੇ ਨੇ, ਬਸ ਲਾਈਨ ਬੰਨੀ ਹੋਈ ਹੈ। ਤੇ ਗੁਰੂ ਸਾਹਿਬ ਕਹਿੰਦੇ ਜੇ ਜਾ ਰਹੇ ਨੇ ਤਾਂ ਆ ਵੀ ਤੇ ਰਹੇ ਨੇ। ਨਾਨਕ ਥਿਰ ਨਹੀਂ ਕੋਏ। ਥਿਰ ਦਾ ਭਾਵ ਕਿ ਇੱਥੇ ਕਿਸੇ ਨੇ ਵੀ ਰਹਿਣਾ ਨਹੀਂ। ਜਿਵੇਂ ਪਹਾੜ ਇੱਕ ਥਾਂ ਤੇ ਖੜਾ ਹੁੰਦਾ ਨਾ, ਪਹਾੜ ਹੱਲਦਾ ਨਹੀਂ। ਕਹਿੰਦੇ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਆਪ ਨੂੰ ਨਾ ਸਮਝ ਲਿਓ ਕਿ ਮੈਂ ਇੱਥੋਂ ਜਾਣਾ ਹੀ ਨਹੀਂ। ਕਹਿੰਦੇ ਤੂੰ ਪਹਾੜ ਵਰਗਾ ਥੋੜੋ, ਤੂੰ ਤੇ ਮਿੱਟੀ ਦੀ ਢੇਰੀ ਹੈ, ਆਹ ਸਰੀਰ ਮਿੱਟੀ ਦੀ ਢੇਰੀ ਹੈ। ਨਾਨਕ ਥਿਰ ਨਹੀਂ ਕੋਏ। ਕਹਿੰਦੇ ਇੱਥੇ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਆਪਣੇ ਆਪ ਨੂੰ ਕਹੇ ਕਿ ਮੈਂ ਨਹੀਂ ਮਰਨਾ। ਤੇ ਅੱਗੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਹੋਰ ਤਰੀਕੇ ਦੇ ਨਾਲ ਸਮਝਾਤਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਕਹਿੰਦੇ ਉਪਜਿਆ ਕਿਹਨੂੰ ਕਹਿੰਦੇ ਆ? ਜਿਹੜਾ ਜੰਮਿਆ। ਜਿਵੇਂ ਧਰਤੀ ਦੇ ਵਿੱਚ ਅਸੀਂ ਬੀਜ ਪਾਇਆ, ਉਹ ਜੰਮਿਆ ਬੀਜ। ਉਹ ਬੀਜ ਇੱਕ ਦਿਨ ਚਾਹੇ ਉਹਨੂੰ ਫਸਲ ਦੇ ਰੂਪ 'ਚ ਕੱਟ ਲਿਆ ਜਾਵੇ, ਚਾਹੇ ਨਾ ਵੀ ਕੱਟੋ, ਕਹਿੰਦੇ ਉਹਨੇ ਆਪਣੇ ਆਪ ਝੜ ਜਾਣਾ, ਖਤਮ ਹੋ ਜਾਣਾ। ਵੱਡੇ ਵੱਡੇ ਦਰਖਤ ਨੇ, ਉਮਰਾਂ ਲੰਬੀਆਂ ਹੋ ਸਕਦੀਆਂ ਨੇ, ਕਿਸੇ ਦੀ ਉਮਰ ਦੋ ਸੌ ਸਾਲ, ਤਿੰਨ ਸੌ ਸਾਲ, ਪੰਜ ਸੌ ਸਾਲ, ਦਸ ਦਸ ਹਜ਼ਾਰ ਸਾਲ, ਲੰਬੀਆਂ ਉਮਰਾਂ ਤੇ ਹੋ ਸਕਦੀਆਂ ਨੇ, ਪਰ ਕਹਿੰਦੇ ਇਹ ਨਹੀਂ ਹੈ ਵੀ ਕਿ ਉਹ ਸਥਿਰ ਰਹੂਗਾ, ਇੱਕ ਨਾ ਇੱਕ ਦਿਨ ਉਹਨੇ ਖਤਮ ਹੋ ਜਾਣਾ। ਜੋ ਉਪਜਿਓ ਸੋ ਬਿਨਸ ਹੈ, ਜਿਹੜੀ ਚੀਜ਼ ਇੱਥੇ ਜੰਮੀ ਆ ਉਹਨੇ ਖਤਮ ਹੋਣਾ ਹੀ ਹੋਣਾ। ਕਹਿੰਦੇ।
ਚਿੰਤਾ ਜੇ ਕਰਨੀ ਹੈ ਨਾ ਤਾਂ ਇਹ ਕਰੀਏ ਕਿ ਮੈਂ ਗੁਰੂ ਨਾਲ ਜੁੜਿਆ ਹੀ ਕਿਉਂ ਨਹੀਂ, ਮੇਰੀ ਉਮਰ ਪੰਜਾਹ ਸਾਲ ਲੰਘ ਗਈ। ਤੇ ਅਸੀਂ ਚਿੰਤਾ ਕੋਈ ਹੋਰ ਕਰੀ ਜਾਂਦੇ। ਗੁਰੂ ਸਾਹਿਬ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਵਿੱਚ ਜੰਤ ਉਪਾਇਨ ਤਿੰਨਾਂ ਪੇ ਰੋਜੀ ਦੇ। ਕਹਿੰਦੇ ਚਿੰਤਾ ਨਾ ਕਰੋ, ਜੇ ਉਹਨੇ ਸਾਨੂੰ ਜੰਮਿਆ ਨਾ ਤਾਂ ਰਿਜ਼ਕ ਦਾ ਇੰਤਜ਼ਾਮ ਤੇ ਉਹਨੇ ਕਰੇ ਦੇਣਾ, ਪਰ ਮਿਹਨਤ ਸਾਨੂੰ ਕਰਨੀ ਪੈਣੀ ਹੈ। ਜੇ ਬੰਦਾ ਕਵੇ ਨਾ ਕਿ ਮੈਂ ਤੇ ਮੰਜੇ ਤੇ ਪਿਆ ਭਾਈ, ਇੱਥੇ ਹੀ ਸਾਰਾ ਕੁਝ ਮੈਨੂੰ ਤੇ ਮਿਲੇ, ਕਹਿੰਦੇ ਐ ਨਹੀਂ, ਮਿਹਨਤ ਕਰਨੀ ਪੈਣੀ। ਨਾਨਕ ਚਿੰਤਾ ਮਤ ਕਰੋ, ਕਹਿੰਦੇ ਚਿੰਤਾ ਨਾ ਕਰੋ, ਆਹ ਧਰਤੀ ਦੇ ਵਿੱਚੋਂ ਜੋ ਮਰਜ਼ੀ ਕੱਢ ਲਓ, ਇਹ ਉਹਦਾ ਵੱਡਾ ਭੰਡਾਰ ਹੈ ਧਰਤੀ ਜਿਹੜੀ ਹੈ, ਇਹਦੇ ਵਿੱਚੋਂ ਜੋ ਮਰਜ਼ੀ ਕੱਢ ਸਕਦੇ ਹਾਂ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਉਹਨੂੰ ਚਿੰਤਾ ਹੈ ਪਰਮਾਤਮਾ ਨੂੰ। ਜਲ ਵਿੱਚ ਜੰਤ ਉਪਾਇਨ ਤਿੰਨਾਂ ਪਿਰੋਜੀ ਦੇ, ਕਹਿੰਦੇ ਪਾਣੀ ਦੇ ਵਿੱਚ ਕਿੰਨੇ ਜੀਵ ਜੰਤੂ ਨੇ, ਉਹਨਾਂ ਨੂੰ ਤੇ ਰੋਜੀ ਰੋਟੀ ਮਿਲੇ ਰਹੀ ਹੈ, ਤੂੰ ਕਿਉਂ ਤੜਫਦਾ? ਕਹਿੰਦੇ ਮਿਲੂ ਤੈਨੂੰ ਵੀ, ਪਰ ਮਿਹਨਤ ਕਰਨੀ ਪਏਗੀ। ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੇ ਕਾਲ। ਕਹਿੰਦੇ ਜਿਹੜਾ ਜੰਮਿਆ ਉਹਨੇ ਜਾਣਾ, ਚਾਹੇ ਅੱਜ ਜਾ ਰਿਹਾ ਚਾਹੇ ਕੱਲ ਜਾ ਰਿਹਾ, ਪਰੇ ਪਰੋ ਆਜ ਕੇ ਕਾਲ, ਆਜ ਆਜ ਜਾਂ ਕਾਲ, ਕਹਿੰਦੇ ਚਾਹੇ ਅੱਜ ਜਾ ਰਿਹਾ ਚਾਹੇ ਕੱਲ ਜਾ ਰਿਹਾ, ਜਿਹੜਾ ਜੰਮਿਆ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹਨੂੰ ਇਸ ਸੰਸਾਰ ਚੋਂ ਜਾਣਾ ਹੀ ਪੈਣਾ, ਉਹਨੂੰ ਜਾਣਾ ਹੀ ਪੈਣਾ, ਉਹਨੂੰ ਕੋਈ ਰੱਖ ਨਹੀਂ ਸਕਦਾ। ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ। ਕਹਿੰਦੇ ਜਦੋਂ ਇਹ ਗੱਲ ਦਾ ਪਤਾ ਹੈ ਨਾ ਕਿ ਦੁਨੀਆ ਨੂੰ ਛੱਡਣਾ ਇੱਕ ਦਿਨ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓਏ, ਤੈ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣੀ ਹੋਏ। ਕਹਿੰਦੇ ਮਾਂ-ਬਾਪ ਤੇਰੇ ਚਲੇ ਗਏ, ਦਾਦਾ ਦਾਦੀ ਤੇਰੇ ਚਲੇ ਗਏ, ਭੈਣ ਭਰਾ ਤੇਰੇ ਚਲੇ ਗਏ, ਕਹਿੰਦੇ ਅਜੇ ਤਾਂ ਸਮਝ ਜਾ, ਕਿ ਅਜੇ ਵੀ ਨਹੀਂ ਸਮਝ ਲੱਗੀ ਕਿ ਮੈਂ ਵੀ ਜਾਣਾ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਕਹਿੰਦੇ ਕਿੱਥੇ ਗਏ ਤੇਰੇ ਮਾਪੇ? ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣੇ ਹੋਏ, ਤੈ ਪਾਸੋਂ ਓਏ ਲੱਦ ਗਏ, ਤੇਰੇ ਕੋਲੋਂ ਚਲੇ ਗਏ, ਤੂੰ ਅਜੇ ਨਾ ਪਤੀਣੀ ਹੋਏ। ਕਹਿੰਦੇ ਅਜੇ ਵੀ ਤੈਨੂੰ ਪਤਾ ਨਹੀਂ ਲੱਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਐ ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਕਹਿੰਦੇ ਉਸ ਪ੍ਰਮਾਤਮਾ ਦੇ ਗੁਣ ਗਾ ਲੈ ਭਾਈ, ਆਹ ਸਾਰੇ ਸੰਸ ਜਿਹੜੇ ਜੰਜਾਲ ਨੇ ਇਹਨਾਂ ਨੂੰ ਛੱਡ ਦੇ।
ਜਿਹੜੇ ਜੰਜਾਲਾਂ 'ਚ ਅਸੀਂ ਪੈ ਗਏ ਆ ਨਾ, ਕਹਿੰਦੇ ਇਹਨਾਂ ਨੂੰ ਛੱਡ ਦੇ ਬਸ, ਇਹ ਛੱਡਣੇ ਪੈਣਗੇ। ਜਿੰਨਾ ਚਿਰ ਇਹਨਾਂ ਨੂੰ ਛੱਡਦੇ ਨਹੀਂ, ਓਨਾ ਚਿਰ ਫਿਰ ਐਂ ਸਮਝ ਲਿਓ ਕਿ ਫਾਹੀ ਪੈ ਰਹੀ ਹੈ। ਕੰਮਕਾਰ ਨਹੀਂ ਛੱਡਣੇ, ਕੰਮਕਾਰ ਨਹੀਂ ਛੱਡਣੇ। ਛੱਡਣਾ ਕੀ ਹੈ? ਲਾਲਚ ਛੱਡਣਾ। ਲਾਲਚ ਕਿਹੜਾ ਹੁੰਦਾ? ਜਿਵੇਂ ਗੁਰੂ ਸਾਹਿਬ ਕਹਿੰਦੇ ਜੇ ਤੈਨੂੰ ਮਿਲਦੀ ਹੈ ਨਾ ਤਿੰਨ ਸੌ ਇੱਕ ਦਿਨ ਦਾ, ਪੰਜ ਸੌ ਇੱਕ ਦਿਨ ਦਾ, ਉਹਦੇ ਤੇ ਸਬਰ ਕਰ ਲੈ ਬਸ। ਹੁਣ ਆਪਾਂ ਕਈ ਵਾਰੀ ਗੱਲ ਕੀਤੀ ਹੈ, ਕਈ ਬੰਦੇ ਐਸੇ ਹੁੰਦੇ ਆ, ਇੱਕ ਨੂੰ ਮਿਲਦਾ ਤਿੰਨ ਸੌ ਦਿਨ ਦਾ, ਉਹਦਾ ਮਹੀਨੇ ਦਾ ਹੋਇਆ ਨੌ ਹਜ਼ਾਰ। ਇੱਕ ਨੂੰ ਮਿਲਦਾ ਤਿੰਨ ਤਿੰਨ ਹਜ਼ਾਰ ਰੁਪਈਆ ਇੱਕ ਦਿਨ ਦਾ, ਉਹਨਾਂ ਦਾ ਕਿੰਨਾ ਹੋ ਗਿਆ? ਨੱਬੇ ਨੱਬੇ ਹਜ਼ਾਰ ਹੋ ਗਿਆ। ਨੱਬੇ ਹਜ਼ਾਰ ਵਾਲਾ ਵੀ ਉਹਨੂੰ ਨੌ ਹਜ਼ਾਰ ਵਾਲੇ ਨੂੰ ਕਹਿੰਦਾ ਤੇਰਾ ਕੰਮ ਮੈਂ ਕਰ ਦੂੰਗਾ, ਆ ਤੇਰੇ ਕਾਗਜ਼ ਤੇ ਮੈਂ ਸਾਈਨ ਕਰ ਦੂੰਗਾ, ਚਾਹ ਪਾਣੀ ਕਰ ਦੂੰ। ਭਾਵ ਕਿ ਆਹ ਛੱਡਣਾ ਅਸੀਂ ਨੇ। ਜੇ ਤੇਰੇ ਕੋਲ ਕਾਬਲੀਅਤ ਸੀ ਤਾਂ ਤੈਨੂੰ ਨੱਬੇ ਹਜ਼ਾਰ ਮਿਲ ਰਿਹਾ, ਜੇ ਉਹਦੇ ਕੋਲ ਕਾਬਲੀਅਤ ਨਹੀਂ ਸੀ ਤਾਂ ਉਹਨੂੰ ਨੌ ਹਜ਼ਾਰ ਮਿਲ ਰਿਹਾ। ਬਸ ਆਹ ਛੱਡਣਾ ਕਿ ਮੇਰੀ ਕਾਬਲੀਅਤ ਸੀ, ਮੈਨੂੰ ਤਾਂ ਨੱਬੇ ਹਜ਼ਾਰ ਮਿਲ ਰਿਹਾ, ਮੈਂ ਹੋਰ ਲੋਕਾਂ ਤੋਂ ਕਿਉਂ ਲੁੱਟਾਂ। ਗੁਰੂ ਸਾਹਿਬ ਕਹਿੰਦੇ ਇਹ ਜੰਜਾਲ ਛੱਡ ਦੇ, ਇਹਨਾਂ 'ਚ ਤੰਗ ਹੋਏਗਾ। ਅੱਗੇ ਦੋਹਰਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਬਲ ਛੁੱਟ ਕਿਉ ਬੰਧਨ ਪਰੇ, ਬਲ ਛੁੱਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਏ। ਕਹਿੰਦੇ ਜਿੰਨਾ ਚਿਰ ਤੇਰੇ 'ਚ ਤਾਕਤ ਸੀ ਉਦੋਂ ਤੇ ਬੰਧਨਾਂ ਨੂੰ ਛੱਡ ਨਹੀਂ ਸਕਿਆ ਜਿਹੜੇ ਸਾਡੇ ਅੰਦਰ ਪਏ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਤੇ ਬੰਧਨ ਨੇ ਨਾ, ਜਿਹੜੇ ਕਿਤੇ ਸਾਨੂੰ ਹੱਲਣ ਨਹੀਂ ਦਿੰਦੇ, ਗੁਰਬਾਣੀ ਨਹੀਂ ਪੜ੍ਹਨ ਦਿੰਦੇ, ਪਰਮਾਤਮਾ ਦਾ ਨਾਮ ਨਹੀਂ ਸਿਮਰਨ ਦਿੰਦੇ, ਇਹ ਵੀ ਬੰਧਨ ਨੇ। ਗੁਰੂ ਸਾਹਿਬ ਕਹਿੰਦੇ ਬਲ ਛੁੱਟ ਕਿਉ, ਕਹਿੰਦੇ ਜਦੋਂ ਜਵਾਨੀ ਚੋਂ ਨਿਕਲ ਕੇ ਬੁਢੇਪਾ ਆ ਗਿਆ ਨਾ, ਬਲ ਛੁੱਟ ਕੇ ਤਾਕਤ ਘਟ ਜਾਣੀ ਹੈ, ਬੰਧਨ ਪਰੇ, ਬੰਧਨ ਫਿਰ ਵੀ ਰਹਿਣਗੇ, ਕਛੂ ਨਾ ਹੋਤ ਉਪਾਏ। ਕਹਿੰਦੇ ਫਿਰ ਕੋਈ ਹੀਲਾ ਨਹੀਂ ਬਣਨਾ, ਫਿਰ ਇਹ ਛੁੱਟਣੇ ਨਹੀਂ। ਪਹਿਲਾਂ ਹੀ ਥੋੜੀ ਥੋੜੀ ਕਰਕੇ ਆਦਤ ਪਾ ਲਓ। ਆਦਤ ਥੋੜੀ ਥੋੜੀ ਕਰਕੇ ਨਾ ਪੈ ਜੇ ਜੇ ਗੁਰਬਾਣੀ ਪੜ੍ਹਨ ਦੀ, ਤੇ ਥੋੜੇ ਥੋੜੇ ਕਰਕੇ ਅੰਦਰੋਂ ਵਿਕਾਰ ਨਿਕਲਣ ਦੀ ਆਦਤ ਪੈ ਜੇ, ਬੰਦਾ ਸੁਖੀ ਹੋ ਜਾਂਦਾ ਹੈ। ਨਹੀਂ ਤੇ ਇਹ ਤੰਗ ਕਰਦੇ ਆ ਜੀ। ਗੁਰੂ ਸਾਹਿਬ ਕਹਿੰਦੇ ਮਾੜੇ ਨਹੀਂ ਹੈਗੇ। ਮਾੜੇ ਕਦੋਂ ਨੇ? ਜਦੋਂ ਨਿਯਮ ਟੁੱਟਦਾ।
ਹੁਣ ਅੱਗ ਸਾਡੇ ਘਰ 'ਚ ਹੁੰਦੀ ਹੈ, ਅੱਗ ਨਿਯਮ 'ਚ ਹੈ ਨਾ, ਤਾਂ ਸਾਡੇ ਕੋਲੇ ਪ੍ਰਸ਼ਾਦਾ ਬਣ ਕੇ ਆਉਂਦਾ। ਜੇ ਅੱਗ ਨਿਯਮ 'ਚ ਹੈ, ਜੇ ਅੱਗ ਨਿਯਮ ਤੋੜ ਦੇ ਫਿਰ ਸਾਰਾ ਕੁਝ ਸਾੜ ਕੇ ਸਵਾਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਹਿੰਦੇ ਇਹ ਨਿਯਮ 'ਚ ਹੋਣੇ ਚਾਹੀਦੇ ਨੇ। ਜਿੱਦੇ ਨਿਯਮ 'ਚ ਚੱਲ ਪਏ ਕਹਿੰਦੇ ਸਾਰਾ ਕੁਝ ਸਹੀ ਹੈ, ਜਿੱਦੇ ਨਿਯਮ ਤੋੜਤਾ ਇਹਨਾਂ ਨੇ, ਕਹਿੰਦੇ ਆ ਸਰੀਰ ਨੂੰ ਖਾਲੀ ਕਰ ਦੇਣਗੇ, ਖਤਮ ਕਰ ਦੇਣਗੇ, ਤਬਾਹ ਕਰ ਦੇਣਗੇ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋ ਸਹਾਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਮੇਰਾ ਤੇ ਆਸਰਾ ਹੀ ਤੂੰ ਹੈ ਸੱਚੇ ਪਾਤਸ਼ਾਹ। ਹੁਣ ਕਹੋ ਨਾਨਕ ਅਬ ਓਟ ਹਰ, ਹਰ ਪਰਮਾਤਮਾ ਓਟ ਆਸਰਾ, ਕਿ ਮੈਨੂੰ ਤੇਰਾ ਆਸਰਾ ਜੀ, ਹੋਰ ਕਿਸੇ ਦਾ ਨਹੀਂ। ਜੇ ਦੁਨੀਆ ਦੇ ਆਸਰੇ ਰੱਖਾਂਗੇ ਨਾ, ਉਹ ਕਿੰਨਾ ਕੁ ਚਿਰ ਨੇ, ਉਹ ਨਾਲ ਨਹੀਂ ਨਿਭਣੇ। ਜੇ ਨਾਲ ਨਿਭਣਾ ਤਾਂ ਪਰਮਾਤਮਾ ਦਾ ਨਾਮ ਨਿਭਣਾ। ਬਸ ਓਟ ਆਸਰਾ ਪਰਮਾਤਮਾ ਦਾ ਬਣਾ ਲਈਏ ਨਾ। ਗੱਜ ਜਿਉ ਹੋ ਸਹਾਏ, ਗੱਜ ਕਹਿੰਦੇ ਨੇ ਹਾਥੀ ਨੂੰ। ਜਦੋਂ ਹਾਥੀ ਨੂੰ ਤੇਂਦੂਏ ਨੇ ਫੜ ਲਿਆ ਸੀ ਨਾ, ਕਹਿੰਦੇ ਉਹਨੇ ਅਰਦਾਸ ਕੀਤੀ ਪਰਮਾਤਮਾ ਦੇ ਅੱਗੇ, ਬਸ ਤੇਂਦੂਏ ਦੀ ਵੀ ਜਾਨ ਬਚ ਗਈ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਆ, ਗੱਲ ਉਦੋਂ ਬਣਦੀ ਹੈ ਜੀ। ਜਦੋਂ ਅਸੀਂ ਪਰਮਾਤਮਾ ਨੂੰ ਛੱਡ ਦਿੰਨੇ ਆ, ਉਦੋਂ ਫਿਰ ਅਸੀਂ ਬੰਧਨਾਂ 'ਚ ਪੈ ਜਾਂਦੇ ਆ। ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਕਿ ਮੇਰਾ ਸਾਰਾ ਦੁੱਖ ਹੀ ਗਵਾਤਾ ਤੈਨੂੰ, ਜਿਹੜਾ ਮੇਰੇ ਅੰਦਰ ਦੁੱਖ ਬਣਿਆ ਹੋਇਆ ਸੀ ਨਾ, ਸਾਰਾ ਹੀ ਖਤਮ ਹੋ ਗਿਆ। ਕਦੋਂ? ਜਦੋਂ ਮੈਂ ਤੇਰੀ ਸ਼ਰਨ 'ਚ ਆ ਗਿਆ। ਅਸੀਂ ਸ਼ਰਨ 'ਚ ਨਹੀਂ ਆਉਣਾ ਚਾਹੁੰਦੇ, ਬਸ ਸ਼ਰਨ 'ਚ ਆ ਕੇ ਇੱਕ ਦੇ ਲੜ ਲੱਗ ਜਾਈਏ, ਇੱਕ ਦੇ ਬਣ ਜਾਈਏ, ਫਿਰ ਪਰਮਾਤਮਾ ਨੇ ਸਾਡੀ ਬਾਂਹ ਫੜ ਲੈਣੀ ਹੈ। ਜਦੋਂ ਅਸੀਂ ਵਾਰ-ਵਾਰ ਕਦੇ ਕਿਸੇ ਦੇ ਕਦੇ ਕਿਸੇ ਦੇ ਬਣਦੇ ਆ, ਫਿਰ ਨਹੀਂ ਕਹਿੰਦੇ ਗੱਲ ਬਣਦੀ, ਫਿਰ ਗੱਲ ਬਣਦੀ ਹੀ ਨਹੀਂ। ਬਸ ਗੁਰੂ ਸਾਹਿਬ ਅੱਗੇ ਕਹਿੰਦੇ ਆ, ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ। ਕਹਿੰਦੇ ਜਦੋਂ ਬਲ ਛੁੱਟ ਗਿਆ ਨਾ, ਬਲ ਹੋਆ ਬੰਧਨ ਛੁੱਟੇ, ਕਹਿੰਦੇ ਜਦੋਂ ਪਰਮਾਤਮਾ ਨੂੰ ਆਪਣਾ ਬਣਾ ਲਿਆ, ਉਦੋਂ ਫਿਰ ਕੀ ਹੋਣਾ? ਬੰਧਨ ਟੁੱਟ ਜਾਣੇ। ਬਲ ਹੋਆ, ਤਾਕਤ ਆ ਜਾਣੀ ਹੈ ਉਦੋਂ। ਕਹਿੰਦੇ ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ, ਹਰੇਕ ਉਦਮ ਤੇਰਾ ਸਬਰ ਜਾਣਾ। ਕਹਿੰਦੇ ਉਦੋਂ ਸਬਰ ਨੇ।
ਜਦੋਂ ਤੂੰ ਪਰਮਾਤਮਾ ਨੂੰ ਆਪਣਾ ਓਟ ਆਸਰਾ ਬਣਾ ਲੈਂਦਾ। ਬਲ ਤਾਕਤ ਨੂੰ ਕਹਿੰਦੇ ਆ ਨਾ, ਜਦੋਂ ਸਾਡੇ 'ਚ ਤਾਕਤ ਪਰਮਾਤਮਾ ਦੀ ਆ ਗਈ, ਫਿਰ ਬੰਧਨ ਤੇ ਟੁੱਟੇ ਜਾਣੇ ਨੇ, ਬੰਧਨ ਛੁੱਟੇ ਸਭ ਕੁਝ ਹੋਤ ਉਪਾਏ। ਕਹਿੰਦੇ ਫਿਰ ਹਰੇਕ ਉਦਮ ਜਿਹੜਾ ਸਾਡਾ ਉਹ ਸਬਰ ਜਾਣਾ। ਸਬਰੂ ਤਾਂ ਜੇ ਇੱਕ ਦੇ ਬਣਾ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ, ਜੋ ਕੂਕਰ ਦਰ ਦਰ ਫਿਰੇ, ਕਿਸੇ ਵਿਦਵਾਨ ਨੇ ਵੀ ਲਿਖਿਆ, ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਏ, ਏਕ ਦਰ ਕਾ ਹੋਏ ਰਹੈ, ਦੁਰ ਦੁਰ ਕਹੈ ਨਾ ਕੋਏ। ਕਹਿੰਦੇ ਇੱਕ ਦੇ ਬਣਾਂਗੇ ਜਿੱਦੇ ਅਸਲ ਗੱਲ ਤੇ ਉਦੇ ਬਣਨੀ। ਅਸੀਂ ਇੱਕ ਦੇ ਬਣੇ ਹੀ ਨਹੀਂ ਅਜੇ ਤੱਕ, ਬਸ ਇੱਕ ਦੇ ਬਣਨ ਦੀ ਲੋੜ ਹੈ। ਨਾਨਕ ਸਭ ਕਿਛ ਤੁਮਰੈ ਹੱਥ ਮੈਂ, ਤੁਮ ਹੀ ਹੋਤ ਸਹਾਈ। ਕਿ ਸੱਚੇ ਪਾਤਸ਼ਾਹ ਸਾਰਾ ਕੁਝ ਹੈ ਤੇ ਤੇਰੇ ਹੱਥ 'ਚ ਹੀ, ਤੇਰੀ ਪੈਦਾ ਕੀਤੀ ਹੋਈ ਮਾਇਆ ਵੀ ਤੇਰੀ ਹੀ ਅਧੀਨ ਹੈ, ਉਹ ਵੀ ਉਹਦੇ ਅਧੀਨ ਚੱਲਦੀ ਹੈ ਪ੍ਰਮਾਤਮਾ ਦੇ। ਇਸ ਤੋਂ ਬਚਣ ਲਈ ਹੀ ਬਸ ਸਾਨੂੰ ਮਦਦਗਾਰ ਪ੍ਰਮਾਤਮਾ ਚਾਹੀਦਾ। ਸਾਰਾ ਕੁਝ ਜੋ ਕੁਝ ਦਿਸ ਰਿਹਾ ਉਹ ਹੈ ਪ੍ਰਮਾਤਮਾ ਦਾ ਹੀ ਥਾਪਿਆ ਹੋਇਆ। ਹੁਣ ਜੇ ਅਸੀਂ ਕਹੀਏ ਕਿ ਸੱਪ ਸੱਪ ਕਿਹੜਾ ਆਪਣੇ ਆਪ ਬਣ ਗਿਆ, ਉਹ ਵੀ ਪ੍ਰਮਾਤਮਾ ਨੇ ਪੈਦਾ ਕੀਤਾ ਨਾ, ਪਰ ਉਹ ਤੋਂ ਬਚਣ ਦੀ ਤੇ ਸਾਨੂੰ ਲੋੜ ਹੈ ਨਾ। ਇਹ ਤੇ ਨਹੀਂ ਹੈ ਕਿ ਸੱਪ ਵੀ ਪ੍ਰਮਾਤਮਾ ਨੇ ਪੈਦਾ ਕੀਤਾ, ਉਹ ਤੋਂ ਹੁਣ ਬਚਣ ਦੀ ਲੋੜ ਨਹੀਂ। ਬਚਣ ਦੀ ਸਾਨੂੰ ਲੋੜ ਹੈ। ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਮਾੜਿਆਂ ਕੰਮਾਂ ਤੋਂ ਬਚਣਾ ਤਾਂ ਤੈਨੂੰ ਪੈਣਾ ਹੈ, ਮਾੜਿਆਂ ਕੰਮਾਂ ਤੋਂ ਬਚਣਾ ਤੈਨੂੰ ਪੈਣਾ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਈ। ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਸੰਗ ਹੁੰਦਾ ਸਾਥੀ। ਕਹਿੰਦੇ ਜਿਹੜੇ ਸੰਗੀ ਸਾਥੀ ਨੇ ਨਾ, ਉਹ ਸਾਰੇ ਤੇਰਾ ਸਾਥ ਛੱਡ ਗਏ। ਜਿਵੇਂ ਪਹਿਲਾ ਸ਼ਬਦ ਆਪਾਂ ਪੜ੍ਹਿਆ ਨਾ, ਫਰੀਦਾ ਕਿੱਥੇ ਤੈਂਡੇ ਮਾਪੇ ਆ। ਤੇ ਹੁਣ ਕਈ ਵਾਰੀ ਬੰਦਾ ਕਹਿੰਦਾ ਨਾ ਮੇਰੇ ਤੇ ਦਾਦਕੇ ਬਹੁਤ ਤਕੜੇ ਨੇ, ਭਾਵ ਕਿ ਸਾਡਾ ਪਰਿਵਾਰ ਬਹੁਤ ਤਕੜਾ, ਅਮੀਰ ਹੈ। ਕਈ ਕਹਿੰਦੇ ਨੇ ਸਾਡੇ ਨਾਨਕੇ ਬੜੇ ਤਕੜੇ ਨੇ, ਕਈ ਕਹਿੰਦੇ ਆ ਸਾਡੇ ਸਹੁਰੇ ਬੜੇ ਤਕੜੇ ਆ। ਪਰ ਭਾਈ ਗੁਰਦਾਸ ਜੀਆਂ ਤੋਂ ਪੁੱਛ ਕੇ ਵੇਖੀਏ ਕਿ ਭਾਈ ਗੁਰਦਾਸ ਸਾਹਿਬ ਕੀ ਕਹਿੰਦੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨਹੀਂ, ਪਹਿਲਾ ਸ਼ਬਦ ਉਹਨਾਂ ਨੇ ਨਹੀਂ ਲਿਖਤਾ ਵੀ ਇਹਨਾਂ 'ਚ ਹੈ ਕੋਈ ਨਹੀਂ ਤੇਰਾ, ਜੇ ਤੇਰਾ ਮਦਦਗਾਰ ਹੈ ਉਹ ਪਰਮਾਤਮਾ ਇੱਕ ਹੈ। ਉਹਨੂੰ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਇੱਕੋ ਹੀ ਪਰਮਾਤਮਾ ਜਿਹੜਾ ਤੇਰਾ ਮਦਦਗਾਰ ਹੈ।
ਭਾਈ ਗੁਰਦਾਸ ਜੀ ਨੇ ਜਦੋਂ ਪਹਿਲਾ ਸ਼ਬਦ ਲਿਖਿਆ ਨਹੀਂ, ਉੱਥੇ ਨਾਲ ਹੀ ਲਿਖਿਆ ਨਹੀਂ ਦਦਸਾਰ। ਦਦਸਾਰ ਦਾ ਭਾਵ ਹੁੰਦਾ ਦਾਦਕੇ, ਜਿੱਥੇ ਅਸੀਂ ਜੰਮੇ ਆ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਕਹਿੰਦੇ ਨਾ ਤੇਰਾ ਪਿਓ ਤੇਰਾ ਮਦਦਗਾਰ ਬਣਨਾ ਉਸ ਸਮੇਂ ਤੇ ਜਦੋਂ ਤੈਨੂੰ ਤੇਰੇ ਚੋਂ ਜਿੰਦ ਨਿਕਲ ਗਈ। ਕਹਿੰਦੇ ਉਹ ਤੇ ਸੰਗੀ ਸਾਥੀ ਬਣ ਜਾਂਦੇ ਆ, ਪਰ ਕਹਿੰਦੇ ਤੇਰੀ ਜਗ੍ਹਾ ਤੇ ਕੋਈ ਮਰਨ ਨੂੰ ਤਿਆਰ ਕੋਈ ਵੀ ਨਹੀਂ। ਕਹਿੰਦੇ ਨਾ ਪਿਤਾ, ਨਾ ਦਾਦਾ, ਨਾ ਪੜਦਾਦਾ, ਨਾ ਕੋਈ ਵੀ ਸਕੀ ਸੰਬੰਧੀ, ਕੋਈ ਵੀ ਨਹੀਂ ਕਹਿੰਦੇ ਤੇਰਾ ਬਣਨਾ। ਫਿਰ ਨਾਨਕਿਆਂ ਦੀ ਗੱਲ ਕਰਦੇ ਆ, ਕਹਿੰਦੇ ਨਹੀਂ ਨਨਸਾਰ ਮਾਤਾ ਪਰਮਾਤਾ ਬਿਰਧ ਪਰਮਾਤਾ ਮਾਮੂ ਮਾਮੀ ਮੌਸੀ ਓ ਮੌਸਾ ਬਿਵਧ ਬਖਿਆਤਾ ਹੈ। ਮਾਂ ਜਿਹੜੀ ਉਹ ਨਾਨਕਿਆਂ 'ਚ ਆ ਜਾਂਦੀ ਹੈ। ਕਹਿੰਦੇ ਨਾ ਤੇਰੀ ਮਾਂ, ਨਾ ਨਾਨੀ, ਨਾ ਪੜਨਾਨੀ, ਨਾ ਮਾਮਾ, ਨਾ ਮਾਮੀ, ਨਾ ਮੌਸੀ, ਨਾ ਮੌਸਾ, ਕਹਿੰਦੇ ਕੋਈ ਨਹੀਂ ਬਣਨਾ ਤੇਰਾ। ਫਿਰ ਗੱਲ ਕਰਤੀ ਸਹੁਰਿਆਂ ਦੀ ਭਾਈ ਗੁਰਦਾਸ ਜੀਆਂ ਨੇ, ਕਹਿੰਦੇ ਨਹੀਂ ਸਸੁਰਾਰ ਸਾਸ ਸਾਸਰੋ ਸਾਰੋ ਸਾਰੀ ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਕਹਿੰਦੇ ਨਾ ਸਹੁਰਿਆਂ 'ਚ ਨਾ ਸੱਸ ਬਣਨੀ ਹੈ ਤੇਰੇ ਉਸ ਸਮੇਂ ਤੇ ਤੇਰੇ ਮਦਦਗਾਰ, ਨਾ ਸਹੁਰਾ, ਨਾ ਸਾਲਾ, ਨਾ ਸਾਲੀ, ਕਹਿੰਦੇ ਕੋਈ ਨਹੀਂ ਬਣਨਾ ਮਦਦਗਾਰ। ਮਦਦਗਾਰ ਕੌਣ ਬਣਨਾ? ਅਸਨ ਵਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਕਹਿੰਦੇ ਬਹੁਤ ਘੁੰਮ ਫਿਰ ਕੇ ਵੇਖ ਲਿਆ ਭਾਈ ਗੁਰਦਾਸ ਸਾਹਿਬ ਕਹਿੰਦੇ, ਪਰ ਅਸਲੀ ਨਾਤਾ ਜਿਹੜਾ ਉਹ ਗੁਰੂ ਦਾ ਤੇ ਸਿੱਖ ਦਾ। ਗੁਰੂ ਮਦਦਗਾਰ ਬਣਦਾ ਫਿਰ ਉੱਥੇ। ਕਹਿੰਦੇ ਸੰਗ ਸਖਾ ਸਭ ਤਜ ਗਏ ਕੋਊ ਨਾ ਨਿਭਿਓ ਸਾਥ। ਕਹਿੰਦੇ ਕਿਸੇ ਨੇ ਸਾਥ ਨਹੀਂ ਨਿਭਾਉਣਾ, ਸਭ ਛੱਡ ਜਾਂਦੇ ਆ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਰਘੁਨਾਥ ਕਹਿੰਦੇ ਆ ਪਰਮਾਤਮਾ ਨੂੰ, ਬਿਪਤ ਕਹਿੰਦੇ ਆ ਜਦੋਂ ਬਿਪਤਾ ਦਾ ਸਮਾਂ ਆ ਜੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਕਹਿੰਦੇ ਬਿਪਤਾ ਦੇ ਸਮੇਂ 'ਚ ਜੇ ਤੇਰਾ ਮਦਦਗਾਰ ਬਣਨਾ ਉਹ ਹੈ ਪਰਮਾਤਮਾ। ਫਿਰ ਜਦੋਂ ਹਰ ਇੱਕ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਮਦਦਗਾਰ ਬਣਨਾ ਹੈ, ਫਿਰ ਅਸੀਂ ਉਹਨੂੰ ਕਿਉਂ ਛੱਡੀ ਬੈਠੇ ਹਾਂ ਜੀ? ਉਹਨੂੰ ਕਿਉਂ ਛੱਡਤਾ ਸੀ?
ਉਹਦਾ ਸਿਮਰਨ ਕਰੀਏ ਪੰਜ ਮਿੰਟ, ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ, ਜਿੰਨਾ ਸਾਡੇ ਕੋਲੇ ਹੈ ਸਮਾਂ ਓਨਾ ਕਰੀਏ। ਭਗਤ ਕਬੀਰ ਸਾਹਿਬ ਜੀ ਨੂੰ ਕਿਸੇ ਨੇ ਪੁੱਛਿਆ ਕਿ ਕਿੰਨਾ ਸਮਾਂ ਸਿਮਰਨ ਕਰਨਾ ਚਾਹੀਦਾ? ਭਗਤ ਕਬੀਰ ਸਾਹਿਬ ਕਹਿੰਦੇ ਚਾਹੇ ਸਾਰਾ ਦਿਨ ਲੱਗੇ ਰਹੋ। ਆਖਿਆ ਜੀ ਸਮਾਂ ਮਾੜਾ, ਸਾਰਾ ਦਿਨ ਨਹੀਂ, ਕੁਝ ਸਮਾਂ ਸਾਨੂੰ ਦੱਸ ਦਿਓ ਓਨਾ ਕੁ ਅਸੀਂ ਕਰ ਲਿਆ। ਭਗਤ ਕਬੀਰ ਸਾਹਿਬ ਕਹਿੰਦੇ ਇੱਕ ਘੜੀ ਜਪ ਲਿਆ ਕਰੋ, ਇੱਕ ਘੜੀ। ਕਹਿੰਦੇ ਜੀ ਇੱਕ ਘੜੀ ਕਿੰਨੇ ਚਿਰ ਦੀ ਹੁੰਦੀ ਹੈ? ਕਹਿੰਦੇ ਚੌਵੀ ਮਿੰਟ ਦੀ ਹੁੰਦੀ ਹੈ ਇੱਕ ਘੜੀ। ਕਹਿੰਦੇ ਜੀ ਚੌਵੀ ਮਿੰਟ ਤੇ ਜ਼ਿਆਦੇ ਹੈ। ਭਗਤ ਕਬੀਰ ਸਾਹਿਬ ਕਹਿੰਦੇ ਅੱਧੀ ਘੜੀ ਜਪ ਲਿਆ ਕਰੋ, ਬਾਰਾਂ ਮਿੰਟ ਜਪ ਲਿਆ ਕਰੋ। ਕਹਿੰਦੇ ਜੀ ਬਾਰਾਂ ਮਿੰਟ ਵੀ ਜ਼ਿਆਦੇ ਨੇ। ਭਗਤ ਕਬੀਰ ਸਾਹਿਬ ਕਹਿੰਦੇ ਅੱਧੀ ਚੋਂ ਅੱਧੀ ਘੜੀ ਜਪ ਲਿਆ ਕਰੋ। ਹੁਣ ਅਸੀਂ ਅੱਧੀ ਤੋਂ ਅੱਧੀ ਘੜੀ ਤੋਂ ਵੀ ਬਸ ਲੁਕਦੇ ਫਿਰਦੇ ਹਾਂ। ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟ ਤੇ ਜੋ ਕੀਨੇ ਸੋ ਲਾਭ। ਕਹਿੰਦੇ ਜੇ ਤੂੰ ਅੱਧੀ ਘੜੀ ਵੀ ਜਪੇਗਾ ਉਹਦਾ ਵੀ ਤੈਨੂੰ ਲਾਭ ਮਿਲਣਾ, ਉਹਦਾ ਵੀ ਤੈਨੂੰ ਜਿੰਨਾ ਕੁ ਫਲ ਹੈ ਓਨਾ ਕੁ ਦੇ ਦੇਣਾ ਪਰਮਾਤਮਾ ਨੇ, ਰੱਖਣਾ ਨਹੀਂ ਉਹਨੇ ਆਪਣੇ ਕੋਲ। ਬਸ ਇੱਥੇ ਗੁਰੂ ਸਾਹਿਬ ਕਹਿੰਦੇ ਆ ਉਹੀ ਤੇਰਾ ਮਦਦਗਾਰ ਬਣਨਾ, ਜੇ ਅੱਧੀ ਘੜੀ ਵੀ ਜਪਿਆ ਤਾਂ ਉਹ ਅੱਧੀ ਘੜੀ ਦਾ ਵੀ ਫਲ ਸਾਡੀ ਝੋਲੀ 'ਚ ਪਾ ਦੇਣਾ, ਕਿਉਂਕਿ ਮਦਦਗਾਰ ਬਣਨਾ ਨਾ ਉਹ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾਮ ਜਪਣ ਵਾਲਿਆਂ ਦਾ ਰਹਿਣਾ ਨਾਉ, ਜਾਂ ਫਿਰ ਪਰਮਾਤਮਾ ਦਾ ਸਾਧੂ ਦਾ ਗੁਰੂ ਦਾ ਨਾਮ ਰਹਿਣਾ, ਜਾਂ ਫਿਰ ਗੋਬਿੰਦ ਪਰਮਾਤਮਾ ਦਾ ਨਾਮ ਰਹਿਣਾ। ਕਹਿੰਦੇ ਇਹ ਨਾਮ ਨਹੀਂ ਮਰਦੇ, ਨਾਮ ਜਿਹੜਾ ਪਰਮਾਤਮਾ ਦਾ ਨਾਮ ਉਹ ਕਦੇ ਨਹੀਂ ਮਰਦਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿਉਂ ਪਰਮਾਤਮਾ ਦਾ ਨਾਮ ਹਮੇਸ਼ਾ ਹੀ ਸੱਚਾ ਹੈ। ਨਾਮ ਰਹਿਓ ਸਾਧੂ ਰਹਿਓ, ਸਾਧੂ ਦਾ ਭਾਵ ਗੁਰੂ, ਕਿ ਗੁਰੂਆਂ ਦਾ ਨਾਮ ਹਮੇਸ਼ਾ ਹੀ ਰਹਿਣਾ ਹੈ। ਜਿੰਨਾ ਚਿਰ ਦੁਨੀਆ ਰਹਿਣੀ ਹੈ, ਜਿੰਨਾ ਚਿਰ ਚੰਦਰਮਾ ਰਹਿਣਾ, ਜਿੰਨਾ ਚਿਰ ਤਾਰੇ ਰਹਿਣੇ ਨੇ, ਓਨਾ ਚਿਰ ਕਹਿੰਦੇ ਗੁਰੂਆਂ ਦਾ ਨਾਮ ਵੀ ਰਹਿਣਾ ਹੈ। ਰਹਿਓ ਗੁਰੂ ਗੋਬਿੰਦ, ਓਨਾ ਚਿਰ ਜਿਹੜਾ ਪਰਮਾਤਮਾ ਉਹਦਾ ਨਾਮ ਵੀ ਰਹਿਣਾ। ਪਰਮਾਤਮਾ ਦਾ ਨਾਮ ਤੇ ਕਦੇ ਖਤਮ ਹੀ ਨਹੀਂ ਹੋਣਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਅਰਬਦ ਨਰਬਦ ਧੁੰਦੂਕਾਰਾ, ਉਹ ਤੇ ਖਤਮ ਹੀ ਨਹੀਂ ਹੋਣਾ ਜੀ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਕਹਿੰਦੇ ਇਸ ਦੁਨੀਆ ਵਿੱਚ ਜਿਸ ਕਿਸੇ ਵੀ ਮਨੁੱਖ ਨੇ ਨਾ ਉਹ ਪਰਮਾਤਮਾ ਦਾ ਸਿਮਰਨ ਕੀਤਾ ਹੈ, ਗੁਰੂ ਦਾ ਉਪਦੇਸ਼ ਆਪਣੇ ਅੰਦਰ ਵਸਾ ਲਿਆ ਨਾ, ਕਹਿੰਦੇ ਉਹ ਨਾਮ ਜਪਿਆ ਤੇ ਉਸਦੇ ਅੰਤ ਵੇਲੇ ਇਹੀ ਸਹਾਈ ਹੋਣਾ ਬਸ। ਗੁਰੂ ਤੇਗ ਬਹਾਦਰ ਸਾਹਿਬ ਨੇ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਮੰਤ ਦਾ ਭਾਵ ਮੰਤਰ, ਗੁਰੂ ਦਾ ਮੰਤਰ।
ਕਿ ਸਭ ਤੋਂ ਵੱਡਾ ਮੰਤਰ ਹੈ ਸਾਡੇ ਕੋਲੇ ਵਾਹਿਗੁਰੂ ਗੁਰਮੰਤਰ ਹੈ। ਜਪ ਹਉਮੈ ਖੋਈ, ਕਹਿੰਦੇ ਵਾਹਿਗੁਰੂ ਦਾ ਮੰਤਰ ਜਿਹੜਾ ਉਹ ਸਾਡੇ ਕੋਲ ਇੰਨੀ ਵੱਡੀ ਤਾਕਤ ਹੈ, ਸਾਡੇ ਕੋਲੋਂ ਹਉਮੈ ਖੋ ਦਿੰਦਾ। ਜੇ ਬੰਦਾ ਐਂ ਕਹੀ ਜਾਵੇ ਬਸ, ਹੋਰ ਕੁਝ ਨਾ ਕਵੇ, ਵਾਹਿਗੁਰੂ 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 ਕਹੀ ਜਾਵੇ, ਕਹਿੰਦੇ ਸਾਡੇ ਅੰਦਰੋਂ ਹਉਮੈ ਖਤਮ ਕਰ ਦਿੰਦਾ ਹੈ। ਤਾਕਤ ਹੈ ਨਾ ਹਉਮੈ ਦੇ ਨਾਮ ਦੇ ਵਿੱਚ, ਵਾਹਿਗੁਰੂ ਦੇ ਮੰਤਰ ਦੇ ਵਿੱਚ ਤਾਕਤ ਹੈ। ਕਹਿੰਦੇ ਇਹ ਤੇਰਾ ਸਾਰਾ ਅੰਦਰਲਾ ਜਿਹੜਾ ਹੰਕਾਰ ਹੈ ਉਹਨੂੰ ਖਤਮ ਕਰ ਦੇਣਾ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਈ। ਰਾਮ ਨਾਮ ਉਰ ਮੈਂ ਗਹਿਓ, ਉਰ ਕਹਿੰਦੇ ਆ ਹਿਰਦੇ ਨੂੰ, ਉਰ ਮੈਂ ਹਿਰਦੇ ਦੇ ਵਿੱਚ, ਕਿ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਵਸਾ ਲਓ, ਬਸ ਪੱਕਾ ਉਹਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਓ। ਫਿਰ ਕਹਿੰਦੇ ਉਹਦੇ ਬਰਾਬਰ ਹੋਰ ਕੋਈ ਨਹੀਂ ਹੈ, ਜਾ ਕੇ ਸਮ ਨਹੀਂ ਕੋਈ। ਹੁਣ ਅਸੀਂ ਕੋਈ ਚੀਜ਼ ਲਿਆਉਂਦੇ ਆ ਨਾ ਘਰੇ, ਬੰਦਾ ਕਹਿੰਦਾ ਇਹਦੇ ਨਾਲ ਦੀ ਤੇ ਉਹਨਾਂ ਨੇ ਵੀ ਲਿਆਂਦੀ ਹੈ, ਆਹ ਚੀਜ਼ ਮੈਂ ਲਿਆਂਦੀ, ਇਹਦੇ ਨਾਲ ਦੀ ਤੇ ਉਹਨਾਂ ਕੋਲ ਵੀ ਹੈ। ਪਰਮਾਤਮਾ ਦਾ ਨਾਮ ਜਿਹੜਾ ਹੈ ਨਾ, ਇਹਦੇ ਵਰਗਾ ਹੋਰ ਕੁਝ ਨਹੀਂ ਹੈ, ਇਹਦੇ ਤੋਂ ਉੱਤੇ ਕੋਈ ਚੀਜ਼ ਨਹੀਂ ਹੈ। ਜੇ ਪਰਮਾਤਮਾ ਦਾ ਨਾਮ ਅਸੀਂ ਆਪਣੇ ਹਿਰਦੇ 'ਚ ਵਸਾ ਲਿਆ ਨਾ, ਬਸ ਕਹਿੰਦੇ ਇਹਦੇ ਵਰਗਾ ਹੋਰ ਕੋਈ ਨਹੀਂ ਹੈ। ਹੀਰੇ ਜਵਾਹਰਾਤ ਮੋਤੀ ਉਹ ਸਭ ਥੱਲੇ ਰਹਿ ਜਾਂਦੇ ਆ। ਪਰਮਾਤਮਾ ਦਾ ਨਾਮ ਇੰਨਾ ਵੱਡਾ ਹੈ। ਜੋ ਲਾਸਟ ਜਿਹੜੀ ਪੰਕਤੀ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਕਿ ਜਿਹੜਾ ਜਿਹਦਾ ਸਿਮਰਨ ਕਰਨ ਦੇ ਨਾਲ ਨਾ ਸਾਡੇ ਸੰਕਟ, ਸਾਡੇ ਦੁੱਖ, ਸਾਡੇ ਰੋਗ ਉਹ ਖਤਮ ਹੋ ਜਾਣ। ਦਰਸ ਤੁਹਾਰੋ ਹੋਏ, ਕਿ ਮੈਨੂੰ ਤੁਹਾਡਾ ਦਰਸ਼ਨ ਹੋ ਜੇ। ਜਿਹਨੂੰ ਦਰਸ਼ਨ ਹੋ ਜਾਂਦਾ ਹੈ ਉਹਦੇ ਅੰਦਰ ਉਹ ਸੰਕਟ ਖਤਮ ਹੋ ਜਾਂਦੇ ਹੈ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਬੰਦਾ ਮਹਾਨ ਹੋ ਜਾਂਦਾ, ਫਿਰ ਉਹਨੂੰ ਕਿਉਂ ਛੱਡਦੇ ਹਾਂ ਅਸੀਂ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿੰਨਾ ਸੋਹਣਾ ਲਿਖਿਆ ਕਿ ਜੇ ਸਿਮਰਤ, ਹੁਣ ਇੱਕ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜੇ ਸਿਮਰਤ ਗਨਕਾ ਸੀ ਉਧਰੀ, ਕਹਿੰਦੇ ਗਨਕਾ ਹੈ ਤੇ ਮਾੜੇ ਕਰਮ ਵਾਲੀ ਸੀ, ਦਿਨ ਰਾਤ ਮਾੜਾ, ਪਰ ਸਿਮਰਨ ਕਰ ਲਿਆ, ਸਿਮਰਨ ਕਰਕੇ ਉਹ ਵੀ ਕਹਿੰਦੇ ਭਵ ਸਾਗਰ ਤੋਂ ਪਾਰ ਹੋ ਗਈ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹੀ ਕਹਿੰਦੇ ਆ ਕਿ ਜਿਹ ਸਿਮਰਤ ਸੰਕਟ ਮਿਟੈ, ਕਹਿੰਦੇ ਜਿਹੜੇ ਸੰਕਟ ਪਏ ਹੋਏ ਆ ਨਾ ਸਾਡੇ ਅੰਦਰ, ਕਹਿੰਦੇ ਜਿਹੜੇ ਸਾਡੇ ਅੰਦਰ ਕਲੇਸ਼ ਪਏ ਹੋਏ ਆ, ਕਹਿੰਦੇ ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਕਦੋਂ? ਜਦੋਂ ਸੱਚੇ ਪਾਤਸ਼ਾਹ ਤੁਹਾਡਾ ਦਰਸ਼ਨ ਹੋ ਗਿਆ। ਹੁਣ ਅਸੀਂ ਰੋਜ਼ ਆ ਕੇ ਅਰਦਾਸ ਕਰਦੇ ਹਾਂ ਨਾ, ਸੱਚੇ ਪਾਤਸ਼ਾਹ ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਹੋ ਜਾਣ ਤੇਰੇ, ਬਸ ਮੈਨੂੰ ਦਰਸ਼ਨਾਂ ਦੀ ਪਿਆਸ ਹੈ। ਦਰਸ਼ਨ ਪਿਆਸੀ ਦਿਨ ਰਾਤ, ਮੈਨੂੰ ਦਰਸ਼ਨਾਂ ਦੀ ਦਿਨ ਤੇ ਰਾਤ ਪਿਆਸ ਲੱਗੀ ਹੋਈ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਜੇ ਦਰਸ਼ਨ ਹੋ ਗਿਆ ਨਾ ਪਰਮਾਤਮਾ ਦਾ, ਤਾਂ ਸਾਡੇ ਅੰਦਰੋਂ ਸਾਰੇ ਸੰਕਟ ਜਿਹੜੇ ਐ ਉਹ ਖਤਮ ਹੋ ਜਾਣਗੇ। ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।